ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਨਾਮ ਕੀ ਹੈ ਬਾਈ ਜੀ ਆਪਣਾ?
ਡਾਕਟਰ ਰਾਜ ਸ਼ਰਮਾ ਸੁਖਾਨੰਦ।
ਠੀਕ ਹੋ ਜੀ। ਠੀਕ ਹੋ ਜੀ। ਤੇ ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਸਿੱਧੇ ਰਾਹ ਤੇ ਬੈਂਕ ਦੇ ਨਜ਼ਦੀਕ ਆ, ਡਾਕਟਰ ਸ਼ਰਮਾ ਦਰਸ਼ਨ ਦੇ ਨਾਲ ਹੈ ਜੀ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਜੀ ਦਾ ਨੰਬਰ ਹੀ ਆ। ਤੇ ਦੱਸੋ ਵੈੜ ਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਜੀ।
ਅੱਛਾ ਜੀ, ਆਪਣੀ ਘਰ ਦੀ ਵੈੜ ਆ ਜੀ?
ਹਾਂਜੀ, ਨਾ ਖਰੀਦ ਕਰਦੇ ਆ, ਇੱਕ ਅੱਧੀ ਲੈ ਲੈਂਦੇ, ਬਾਹਲਾ ਨਹੀਂ ਮਾਲ ਲੈਂਦੇ ਵੀ ਇੱਕ ਲੈ ਲਈ ਇੱਕ ਵੇਚ ਲਈ ਉਹ ਆ।
ਠੀਕ ਹੋ। ਵਪਾਰ ਲੈਣ ਦਾ ਕੰਮ ਕਹਿ ਸਕਦੇ ਹਾਂ ਆਪਾਂ।
ਹਾਂਜੀ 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 ਹਾਂਜੀ।
ਠੀਕ ਹੋ ਜੀ।
19 ਪਲੱਸ ਦੁੱਧ ਹੈ, 20 ਦੇ ਆਸੇ ਪਾਸੇ।
ਆਪਾਂ ਜੋਕ ਕੇ ਦੇਵਾਂਗੇ ਦੁੱਧ ਜੀ?
ਹਾਂਜੀ ਹਾਂ, ਲੀਟਰ ਮਾਰ ਕੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
10 ਦਿਨ ਹੋ ਗਏ ਜੀ ਅੱਜ।
10 ਦਿਨ ਹੋ ਗਏ।
ਵੱਛੀ ਮਗਰ ਹੈ ਜੀ।
ਠੀਕ ਹੈ, ਮਗਰ ਵੱਛੀ ਆ, ਤੁਸੀਂ ਵੇਖ ਸਕਦੇ ਹੋ ਰੰਗ ਰੂਪ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ ਇਹ ਜਿਹੜਾ ਇੱਕ ਥਣ ਇਹ ਛੋਟਾ ਦਿਖਾ ਰਹੀ ਹੈ, ਇਹ ਕਿਵੇਂ ਜੀ?
ਇਹ ਥੋੜੀ ਜਿਹੀ ਇੱਕ ਸਾਈਡ ਤੇ ਭਲ ਕਰਕੇ ਲੱਗਦਾ, ਉਹ ਚੋਣ ਦਾ ਬਰਾਬਰ ਹੋਊਗਾ, ਇਹ ਜੇ ਘੱਟ ਵੱਧ ਹੋਵੇ ਆਪਾਂ ਦੇਣਦਾਰ ਉਹਦਾ।
ਠੀਕ ਹੋ ਜੀ।
ਹਾਂ
ਦੁੱਧ ਸਾਰਿਆਂ 'ਚ ਪੂਰਾ ਆਉਂਦਾ, ਇੱਕ ਪਾਸੇ ਇੱਕ ਥਣ 'ਚ ਭਾਲਾ।
ਹਾਂਜੀ ਹਾਂ।
ਤੇ ਬਾਕੀ ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ। ਮਾੜਾ ਤੋਰ ਕੇ ਵਿਖਾ ਦਿਓ ਜੀ।
ਕਾ ਤੋਰੀ।
ਮਗਰ ਵੀਰੇ ਇਹਦੇ ਆ ਵੱਛੀ ਆ, ਹਵਾਨਾ ਤੁਸੀਂ ਦੇਖ ਸਕਦੇ ਹੋ, ਹਾਈਟ ਚੰਗੀ ਹੈ ਵੀਰੇ, HF ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਚੰਗਾ ਹਵਾਨਾ। ਆ ਜਾਓ ਬਾਈ ਜੀ।
ਗਾਹ ਤੋਂ ਮੁੱਲ ਗਾਹ ਤੋਂ ਚਾਰ ਚੜਾਉਣ ਲੱਗੇ।
ਮੂੰਹ ਮੱਥੇ ਦੀ ਦੇਖ ਸਕਦੇ ਹੋ, ਚੰਗੀ ਵੈੜ ਆ ਵੀਰੇ, ਦੂਜਾ ਸੂਆ ਸੂਈ ਆ। 19 ਲੀਟਰ ਇਸ ਟਾਈਮ ਦੁੱਧ ਆ, 19 ਲੀਟਰ ਦੁੱਧ ਤਿਆਰ ਆ ਵੀਰੇ। ਇੱਕ ਪਾਸੇ ਹਲਕੀ ਜਿਹੀ ਭਾਣਾ ਤੇ ਦੁੱਧ ਪੂਰਾ ਦਿੰਦੀ ਆ ਵੀਰੇ, ਬਾਈ ਦੇ ਕਹਿਣ ਦੇ ਮੁਤਾਬਕ ਦੁੱਧ ਪੂਰਾ ਕੱਢਦੀ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇੱਕ ਵੀਰੇ
ਬਾਕੀ 8 ਵਜੇ ਚੋਈ ਹੈ ਜੀ ਇਹ ਸੁਬਾਹ।
ਠੀਕ ਹੋ ਜੀ, ਇੱਕ ਰਿਕੁਐਸਟ ਹੀ ਹੈ ਵੀਰੇ, ਦੋ ਤਿੰਨ ਟਾਈਮ ਚੁਆਈ ਕਰਿਆ ਕਰੋ ਜੋ ਪਸ਼ੂ ਦਾ ਤੁਹਾਨੂੰ ਪਤਾ ਲੱਗ ਸਕੇ।
ਹਾਂ,
ਦੇਖ ਸਕਦੇ ਹੋ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਮਗਰ ਇਹਦੇ ਵੱਛੀ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਮੁੱਲ ਤਾਂ ਜੀ 76,000 ਰੁਪਏ ਕਰਦੇ ਹਾਂ।
ਅੱਛਾ, ਮੁੱਲ ਇਹਦਾ 76,000 ਰੁਪਇਆ ਕਰਦੇ ਆ ਜੀ, ਵਿੱਚੋਂ ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂ, ਮਾਣ ਕੀਤਾ ਜਾਊਗਾ ਮੌਕੇ ਤੇ।
ਮਾਨਤਾਨ ਮੌਕੇ ਤੇ ਮਾਨਤਾਨ ਕੀਤਾ ਜਾਊਗਾ। 76,000 ਰੁਪਇਆ ਡਿਮਾਂਡ ਕਰਦੇ ਆ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
62806 37282।
ਇੱਕ ਵਾਰ ਫੇਰ ਬੋਲ ਦਿਓ ਜੀ।
62806 37282।
ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।